ਇਹ ਡੇਰਾ ਭਾਈ ਗੁਰਦਾਸ ਦਾ ਹੈ ਮਾਨਸਾ ਦੇ ਵਿੱਚ, ਜਿੱਥੇ ਕਿ ਜਿਹੜੇ ਬੱਚੇ ਨਹੀਂ ਬੋਲਦੇ, ਉਹ ਬੱਚੇ ਇੱਥੇ ਆ ਕੇ ਬੋਲਣ ਲੱਗ ਜਾਂਦੇ ਨੇ। ਇਹ ਡੇਰਾ ਭਾਈ ਗੁਰਦਾਸ ਜੀ ਦਾ ਡੇਰਾ ਗਾ। ਇੱਥੇ ਸੰਗਤਾਂ ਆਉਂਦੀਆਂ ਨੇ, ਸ਼ਰਧਾ ਦੇ ਨਾਲ ਆਪਣੇ ਬੱਚਿਆਂ ਨੂੰ ਜਲ ਪਿਲਾਉਂਦੀਆਂ ਨੇ, ਤਾਂ ਪੂਰੇ ਵਿਸ਼ਵਾਸ ਦੇ ਨਾਲ ਇੱਥੇ ਇਹ ਕਿਹਾ ਜਾਂਦਾ ਗਾ ਕਿ ਜਿਹੜੇ ਬੱਚੇ ਆ ਉਹ ਬੋਲਦੇ ਨੇ। ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਡੇਰੇ ਦੇ ਉੱਤੇ 2 ਦਿਨ ਜਿਹੜਾ ਰਸ਼ ਹੈ ਉਹ ਜ਼ਿਆਦਾ ਹੁੰਦਾ ਹੈ, ਐਤਵਾਰ ਅਤੇ ਮੰਗਲਵਾਰ। ਔਰ ਸੁਣਨ ਵਿੱਚ ਇਹ ਵੀ ਹੈ ਕਿ ਇਸ ਐਤਵਾਰ ਅਤੇ ਮੰਗਲਵਾਰ ਵਾਲੇ ਦਿਨ ਬੱਚਿਆਂ ਨੂੰ ਥੌਲਾ ਕੀਤਾ ਜਾਂਦਾ ਹੈ। ਅਤੇ ਬੱਚੇ ਜਿਹੜੇ ਇਹ ਕੁੰਡ ਹੈ ਜਿਹੜਾ ਅਸੀਂ ਤੁਹਾਨੂੰ ਦਿਖਾਵਾਂਗੇ, ਜਿੱਥੇ ਇਹ ਜਲ ਪਿਆਇਆ ਜਾਂਦਾ ਬੱਚਿਆਂ ਨੂੰ। ਸੰਗਤ ਆਉਂਦੀ ਹੈ ਜੀ ਇੱਥੇ, ਬੱਚੇ ਆਉਂਦੇ ਨੇ, ਮਾਪੇ ਬੱਚਿਆਂ ਨੂੰ ਆਪਣੇ ਨੂੰ ਲੈ ਕੇ ਆਉਂਦੇ ਨੇ। ਅਤੇ ਇਹ ਜਿਹੜਾ ਕੁੰਡ ਹੈ, ਇੱਥੇ ਜਗ੍ਹਾ ਬਣੀ ਹੋਈ ਹੈ ਜਿੱਥੇ ਲੋਕ ਆਪਣਾ ਮੱਥਾ ਟੇਕਦੇ ਨੇ, ਨਤਮਸਤਕ ਹੁੰਦੇ ਨੇ। ਅਤੇ ਉਸ ਤੋਂ ਬਾਅਦ ਇਹ ਤੋਤੇ ਤੁਸੀਂ ਦੇਖਦੇ ਹੋ ਕਿੰਨੇ ਚੜ੍ਹੇ ਹੋਏ ਨੇ। ਇਹ ਜਿਨ੍ਹਾਂ ਦੇ ਬੱਚੇ ਬੋਲਣ ਲੱਗ ਜਾਂਦੇ ਨੇ, ਇੱਥੇ ਤੋਤੇ ਚੜ੍ਹਾ ਕੇ ਜਾਂਦੇ ਨੇ, ਜਿਹੜਾ ਜੋੜਾ ਤੋਤਿਆਂ ਦਾ ਸੁੱਖਣਾ ਪੈਂਦਾ ਗਾ। ਅਤੇ ਇਹਦੇ ਨਾਲ ਹੀ ਇੱਥੇ ਇੱਕ ਕੁੰਡ ਬਣਿਆ ਹੋਇਆ, ਤੁਹਾਨੂੰ ਦਿਖਾਵਾਂਗੇ। ਇਹ ਜਿਹੜੇ ਬੱਚੇ ਬੋਲਣ ਕਹਿੰਦੇ, ਇਹ ਕੁੰਡ ਹੈ ਜਿੱਥੇ ਇਹ ਅੰਮ੍ਰਿਤ ਇਹ ਪਿਲਾਇਆ ਜਾਂਦਾ। ਇੱਥੇ ਤਿੰਨ ਚੂੜੀਆਂ ਪਿਲਾਈਆਂ ਜਾਂਦੀਆਂ ਨੇ। ਤਾਂ ਫਿਰ ਉਸ ਤੋਂ ਬਾਅਦ ਜਿਹੜਾ ਜਲ ਹੈ ਇਹਦੇ ਵਿੱਚੋਂ ਆਪਣੇ ਘਰ ਲਿਆ ਸਕਦੇ ਹੋ, ਆਪਣੇ ਬੱਚਿਆਂ ਨੂੰ ਪਿਲਾ ਸਕਦੇ ਹੋ। ਅਤੇ ਭਰੋਸਾ ਕਰਕੇ, ਵਿਸ਼ਵਾਸ ਕਰਕੇ ਜੋ ਵੀ ਇਸ ਜਗ੍ਹਾ 'ਤੇ ਜਾਂਦਾ ਹੈ, ਤਾਂ ਉਹਦਾ ਜਿਹੜਾ ਬੱਚਾ ਗਾ ਉਹ ਇਸ ਤੋਤੇ ਵਾਂਗੂ ਬੋਲਣ ਲੱਗ ਜਾਂਦਾ ਹੈ। ਦੋਸਤੋ, ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਗਾ ਕਿ ਜਿਹੜੇ 2 ਦਿਨ ਨੇ, ਮੰਗਲਵਾਰ ਅਤੇ ਐਤਵਾਰ, ਉਸ ਦਿਨ ਦੇ ਵਿੱਚ ਬਾਬਾ ਜੀ ਆਪ ਥੌਲਾ ਪਾਉਂਦੇ ਨੇ ਅਤੇ।